ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ Mahal Vlogs 'ਚ ਸਵਾਗਤ ਹੈ। ਅੱਜ ਅੱਜ ਅਸੀਂ ਸਾਰਾ ਕੰਮ ਕਰਨਾ ਕਰਤਾ because mummy ਜੀ, ਡੈਡੀ ਜੀ ਗਏ ਆ ਚੰਡੀਗੜ੍ਹ। ਮੰਮੀ ਜੀ ਦੀ ਦਵਾਈ ਉੱਥੋਂ ਚੱਲਦੀ ਆ, ਸੋ ਇਸ ਲਈ ਡੈਡੀ ਜੀ ਵੀ ਨਾਲ ਗਏ ਆ ਤੇ ਮੰਮੀ ਜੀ ਵੀ ਗਏ ਹੋ। ਸੋ ਹੁਣ ਅਸੀਂ ਕਰਨਾ ਹੈ ਸਾਰਾ ਘਰ ਦਾ ਕੰਮ ਤੇ ਹੁਣ ਅਸੀਂ ਹੈਗੇ ਘਰੇ ਇਕੱਲੇ ਕਿਉਂਕਿ ਬੀਬੀ ਜੀ ਦੁਕਾਨ ਤੇ ਚਲ ਗਏ। ਬੀਬੀ ਜੀ ਦਾ ਇੱਥੇ ਦਿਲ ਨਹੀਂ ਲੱਗਦਾ। ਬੀਬੀ ਜੀ ਕਹਿੰਦੇ ਮੈਂ ਥੋੜ੍ਹੇ ਟਾਈਮ ਤੱਕ ਆ ਜਾਣਾ ਜਦ, ਤੇ ਫਿਰ ਅਸੀਂ ਕੰਮ ਕਰਦੇ ਹਾਂ। ਚਲੋ ਆ ਜਾਓ, ਲੱਗੀਏ ਕੰਮ ਤੇ। ਇੱਧਰ ਦੁੱਧ ਆ ਗਿਆ ਹੈ ਤੇ ਹੁਣ ਅਸੀਂ ਇਹਨੂੰ ਗਰਮ ਕਰਦੇ ਹਾਂ, ਉਬਾਲ ਕੇ ਰੱਖਦੇ ਹਾਂ, ਕਿਉਂਕਿ ਦੁੱਧ ਨੂੰ ਗਰਮ ਕਰਕੇ ਰੱਖਣਾ ਪੈਂਦਾ, ਨਹੀਂ ਤਾਂ ਖਰਾਬ ਹੋ ਜਾਂਦਾ। ਚਲੋ ਕਰਦੇ ਹਾਂ ਅਸੀਂ ਕੰਮ। ਟਿਕ ਜਾ, ਟਿਕ ਜਾ। ਚਲੋ ਪਹਿਲਾਂ ਇਹਨੂੰ ਅਸੀਂ ਇੱਥੇ ਰੱਖ ਲੈਂਦੇ ਹਾਂ। ਪਹਿਲਾਂ ਰੱਖ ਲਓ ਪੱਤੀ ਆ, ਵਿੱਚ ਅਸੀਂ ਗਰਮ ਕਰ ਲੈਣਾ। ਹੁਣ ਚੱਕ ਲਓ ਸ਼ਾਮ ਨੂੰ ਉਹ ਜਿਹੜੀ ਦੁੱਧ ਨੇ ਚਾਹ ਪਾਣੀ ਲਈ ਜੋ ਵੀ ਕਹਿੰਦੇ। ਹੁਣ ਅਸੀਂ ਇੱਕ ਮਿੰਟ, ਇੱਕ ਮਿੰਟ, ਡਿੱਗ ਨਾ ਜਾਵੇ। ਐਨ ਧਿਆਨ ਨਾਲ ਪਾਉਣਾ, ਹੌਲੀ ਹੌਲੀ। ਲਓ ਜੀ, ਲਓ ਜੀ, ਸਾਰਾ ਦੁੱਧ ਅਸੀਂ ਪੁਣ ਲਿਆ ਆ। ਹੁਣ ਅਸੀਂ ਇਹਨੂੰ ਕਰਾਂਗੇ ਗਰਮ। ਲਓ ਜੀ, ਰੱਖ ਦਿਓ। ਸੋ ਆਜੋ ਦਿਖਾਈਏ। ਲਓ ਜੀ, ਦੁੱਧ ਹੁੰਦਾ ਪਿਆ ਗਰਮ ਸਾਡਾ ਤੇ ਇਹਨੂੰ ਹੁਣ ਢੱਕ ਦਿੰਦੇ ਹਾਂ। ਜਦੋਂ ਉਬਾਲੇ ਖਾ ਲੂ ਤੇ ਫਿਰ ਇਹਨੂੰ ਅਸੀਂ ਬੰਦ ਕਰ ਦੇਵਾਂਗੇ, ਮਤਲਬ ਫਿਰ ਇਹ ਹੋ ਜਾਣਾ ਗਰਮ। ਫਿਰ ਅਸੀਂ ਬਣਾਉਣੀ ਰੋਟੀ, ਫਿਰ ਮਿਲਦੇ ਹਾਂ। ਲਓ ਜੀ, ਇੱਧਰ ਬੀਬੀ ਜੀ ਆ ਗਏ ਆ। ਆ ਗਏ ਬੀਬੀ ਜੀ, ਸਾਡੇ ਲਈ ਚੀਜ਼ੀ ਲੈ ਕੇ ਆਏ ਆ।
ਮੈਂ ਆਪਣੀ ਹਾਜ਼ਰੀ ਭਰਿਆ ਹੀ ਆ।
ਦੇਖਦੇ ਕੀ ਲੈ ਕੇ ਆਏ। ਓ ਇਹ ਕੀ ਗੋਲੇ, ਉਹ ਜਿਹੜੇ ਹੁੰਦੇ ਆ ਗਿਰੀ ਵਾਲੇ।
ਹਾਂ।
ਹਾਂ, ਉਹ ਆ ਜੋ ਖਾ ਕੇ ਦੇਖਦੇ ਕਿੱਦਾਂ ਦੇ ਆ। ਬਹੁਤ ਸਵਾਦ ਆ। ਹੁੰਦੇ ਪੇੜੇ ਹੁੰਦੇ ਜੋ ਗਿਰੀ ਵਾਲੇ ਬਣਾਏ ਹੋ, ਉਹਦਾ ਟੇਸਟ ਆ, ਬਹੁਤ ਟੇਸਟੀ ਆ। ਬੀਬੀ ਜੀ ਲੈ ਕੇ ਆਏ ਦੁਕਾਨ ਤੋਂ। ਹਾਂਜੀ, ਹੁਣ ਅਸੀਂ ਆ ਗਏ ਕਿਚਨ 'ਚ ਕਿਉਂਕਿ ਬਣਾਉਣੀ ਰੋਟੀ ਤੇ ਫਿਰ ਬਣਾਉਂਦੇ ਹਾਂ ਤੇ ਫਿਰ ਮਿਲਦੇ ਹਾਂ। ਲੋ ਜੀ, ਹੁਣ ਅਸੀਂ ਰੋਟੀ ਖਾਣ ਲੱਗੇ ਹਾਂ। ਦਾਲ ਗਰਮ ਸੀ, ਅਸੀਂ ਇਸ ਲਈ ਇੱਥੇ ਪਾ ਲਈ। ਤੇ ਤੁਸੀਂ ਮੇਰੇ ਪ੍ਰਸ਼ਾਦੇ ਦੇਖ ਸਕਦੇ ਹੋ, ਮੈਂ ਬਣਾਏ ਹੋਏ ਆ, ਜੋ ਹੁਣ ਛਕਦੇ ਹਾਂ ਅਸੀਂ। ਲੋ ਜੀ, ਹੁਣ ਅਸੀਂ ਚਣੇ ਖਾਂਦੇ ਹੋਏ, ਬੀਬੀ ਜੀ ਵੀ ਖਾਂਦੇ ਹੋਏ। ਹੁਣ ਚਣੇ ਖਾਂਦੇ ਹਾਂ ਅਸੀਂ।
ਹਾਂਜੀ, ਹੁਣ ਹੋ ਗਈ ਦੁਪਹਿਰ ਤੇ ਹੁਣ ਅਸੀਂ ਬਣਾਉਣ ਲੱਗੇ ਹਾਂ ਮੈਗੀ। ਬੀਬੀ ਜੀ ਕਹਿੰਦੇ ਰੋਟੀ ਨਹੀਂ ਖਾਣੀ, ਅਸੀਂ ਖਾਣੀ ਮੈਗੀ ਆ। ਮੈਂ ਕਿਹਾ ਚਲੋ ਬਣਾਉਂਦੇ ਹਾਂ, ਪਈ ਸੀਗੀ। ਸੋ ਮਸਾਲਾ ਕੱਢ ਰਹੇ ਹਾਂ ਹੁਣ, ਪਾਣੀ ਰੱਖ ਦਿੱਤਾ ਸੀ ਤੇ ਫਿਰ ਬਣਾ ਕੇ ਖਾਂਦੇ ਹਾਂ। ਡੈਡੀ ਜੀ ਹੁਣੀ ਹਲੇ ਤੱਕ ਆਏ ਨਹੀਂ, ਗਏ ਉਹ ਛੇ ਵਜੇ ਦੇ ਦੱਸੇ, ਤੇ ਦੇਖੋ ਕਦੋਂ ਆਉਂਦੇ ਆ। ਅੱਜ ਟਾਈਮ ਲੱਗ ਹੀ ਜਾਣਾ ਉਹਨਾਂ ਨੂੰ। ਸੋ ਜਦੋਂ ਉੱਥੇ ਜਾਂਦੇ, ਉੱਥੇ ਰਸ਼ ਬਹੁਤ ਹੁੰਦਾ ਨਾ, ਫਿਰ ਟਾਈਮ ਲੱਗ ਜਾਂਦਾ ਉਹਨਾਂ ਨੂੰ ਤੇ ਸ਼ਾਮ ਤੱਕ ਆਉਂਦੇ ਹੁੰਦੇ ਆ। ਅੱਜ ਟਾਈਮ ਲੱਗ ਹੀ ਜਾਣਾ ਉਹਨਾਂ ਨੂੰ। ਚਲੋ ਮੈਗੀ ਬਣਾਉਂਦੇ ਹਾਂ, ਫਿਰ ਖਾਂਦੇ ਹਾਂ ਅਸੀਂ। ਲੋ ਜੀ, ਹੁਣ ਅਸੀਂ ਮੈਗੀ ਬਣਾ ਲਈ ਤੇ ਪਾ ਲਈ ਆਪਣੀ ਪਲੇਟ 'ਚ, ਤੇ ਇੱਧਰ ਬੀਬੀ ਜੀ ਵੀ ਲੱਗੇ ਹੋ ਖਾਣ ਤੇ ਅਸੀਂ ਵੀ ਖਾਂਦੇ ਹਾਂ ਹੁਣ। ਹਾਂਜੀ, ਹੁਣ ਬੀਬੀ ਜੀ ਫੇਰ ਚੱਲੇ ਦੁਕਾਨ ਨੂੰ, ਕਹਿੰਦੇ ਦਿਲ ਨਹੀਂ ਲੱਗਦਾ ਮੇਰਾ, ਕਹਿੰਦੇ ਦੁਕਾਨ ਤੇ ਜਾਣਾ ਆ।
ਹਾਂ, ਚੱਲੀਏ
ਮੈਂ ਕਿਹਾ ਕੋਈ ਨਹੀਂ, ਜਾ ਆਓ।
ਚੱਲੀਏ ਹੁਣ, ਚੱਲੀਏ ਫਿਰ ਹੁਣ ਉੱਥੇ ਕੋਈ ਕੰਮ ਕਰਾਂਗੇ।
ਫੇਰ ਅਸੀਂ ਫੇਰ ਇੱਥੇ ਗਵਾਂਢੀਆਂ ਦੇ ਵੀ ਜਾਣਾ ਨਾ ਬੀਬੀ।
ਆਪੇ ਮੈਂ ਚਾਰ ਵਜੇ ਆਉਣਾ।
ਹਾਂ, ਉੱਥੇ ਚੌਂਕੀ ਆ ਤੇ ਸਾਡੇ ਮੁਹੱਲੇ 'ਚ ਚੌਂਕੀਆਂ ਚੱਲਦੀਆਂ ਪਈਆਂ।
ਫਿਰ ਮੈਂ ਚਾਰ ਵਜੇ ਉੱਥੋਂ ਨੂੰ। ਹੁਣ ਹੁਣ ਢਾਈ ਵੱਜ ਗਏ, ਹੁਣ ਮੈਂ ਚੱਲ ਜਾਣਾ।
ਹਾਂਜੀ ਹਾਂਜੀ ਹਾਂ।
ਡੇਢ ਮਿੰਟ ਘੱਟ ਹਟ ਕੇ ਫਿਰ ਮੈਂ ਚੌਂਕੀ ਹੁਣ ਬੁਲਾਉਂਦੇ ਆ ਉਹ, ਤਾਂ ਮੈਂ ਜਾਣਾ।
ਹਾਂਜੀ। ਹਾਂ, ਫੇਰ ਬੁਲਾਇਆ ਨਾ, ਫਿਰ ਜਾਣਾ ਵੀ ਪੈਂਦਾ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ।
ਹਾਂਜੀ।
ਤੇ ਹੁਣ ਅਸੀਂ ਇੱਧਰ ਝਾੜੂ ਮਾਰਨ ਲੱਗੇ ਹੋਵਾਂ। ਮੈਂ ਕਿਹਾ ਜਦ ਤੇ ਝਾੜੂ ਮਾਰ ਦਿੰਦੇ ਹਾਂ, ਚਲੋ ਸਫਾਈ ਕਰਦੀ ਆ ਹੁਣ। ਹਾਂਜੀ, ਹੁਣ ਅਸੀਂ ਬਣਾਉਣ ਲੱਗੇ ਹਾਂ ਸ਼ੇਕ ਪਪੀਤਾ। ਪਪੀਤਾ ਸ਼ੇਕ ਬਣਾਉਂਦੇ ਹੋਏ ਅਸੀਂ ਕਿਹਾ ਚਲੋ ਕੁਛ ਪੀਂਦੇ ਹਾਂ। ਪਪੀਤਾ ਪਿਆ ਸੀ ਤਾਂ ਅਸੀਂ ਸ਼ੁਰੂ ਹੋ ਗਏ ਹਾਂ, ਹੁਣ ਪੀਂਦੇ ਹਾਂ ਅਸੀਂ ਬਣਾ ਕੇ। ਹਾਂਜੀ, ਹੁਣ ਅਸੀਂ ਸ਼ੇਕ ਬਣਾ ਲਿਆ ਤੇ ਪੀਂਦੇ ਹੋਏ ਮਜ਼ਾ ਆ ਗਿਆ ਪੀ ਕੇ। ਸਿਰ ਜਿਹਾ ਦੁਖਦਾ ਸੀ, ਮੈਂ ਕਿਹਾ ਚਲੋ ਸ਼ੇਕ ਬਣਾ ਕੇ ਪੀਂਦੇ, ਥੋੜ੍ਹਾ ਜਿਹਾ ਫਰੈਸ਼ ਹੋ ਜਾਣਾ। ਤੇ ਮੰਮੀ ਡੈਡੀ ਜੀ ਆਉਂਦੇ ਆ, ਬਸ ਕਹਿੰਦੇ ਪਹੁੰਚਣੇ ਵਾਲੇ ਆ, ਫੋਨ ਕੀਤਾ ਸੀਗਾ। ਤੇ ਦੇਖ ਲਓ, ਛੇ ਸਵੇਰ ਦੇ ਛੇ ਵਜੇ ਦੇ ਗਏ ਹੋ ਆ ਤੇ ਹੁਣ ਪੰਜ ਵੱਜਣ ਵਾਲੇ ਆ, ਸਾਢੇ ਚਾਰ ਹੋ ਗਏ ਆ। ਤੇ ਫਿਰ ਕਿੰਨਾ ਟਾਈਮ ਲੱਗ ਜਾਂਦਾ ਹੈ ਉੱਥੇ ਵੀ, ਕਿੰਨਾ ਰਸ਼ ਹੁੰਦਾ ਹੈ ਕਹਿੰਦੇ, ਤੇ ਫਿਰ ਦਵਾਈ ਲੈਣ 'ਚ ਟਾਈਮ ਲੱਗ ਜਾਂਦਾ ਆ। ਸੋ ਜਦੋਂ ਪਹੁੰਚੂਗੇ ਫਿਰ ਤੁਹਾਨੂੰ ਦੱਸਾਂਗੇ। ਲੋ ਜੀ, ਮੰਮੀ ਜੀ ਹੁਣੀ ਆ ਗਏ ਆ। ਮੰਮੀ ਜੀ, ਕਿੱਦਾਂ ਰਿਹਾ?
ਉੱਥੇ ਕਿੱਦਾਂ ਦਾ ਰਹਿਣਾ ਆ ਦੱਸ।
ਹਾਂ, ਕਹਿੰਦੇ ਰਸ਼ ਬਹੁਤ ਸੀਗਾ ਉੱਥੇ ਮੇਲੇ।
ਉੱਥੇ ਤਾਂ ਦੁਖੀ ਹੋ ਗਏ।
ਪਾਪੜ ਲੈ ਕੇ ਆਈ ਆ।
ਮੈਂ ਤੈਨੂੰ ਪਸ- ਉਹ ਬੱਸ 'ਚ ਭਾਈ ਆ ਗਿਆ।
ਇਹ ਮੈਂ ਹਾਂ ਹਾਂ, ਮੈਨੂੰ ਇਹ ਪਸੰਦ ਆ।
ਮੈਂ ਕਿਹਾ ਕੁੜੀ ਨੂੰ ਪਸੰਦ ਆ, ਮੈਂ ਲੈ ਜਾਂਦੀ ਆ।
ਹਮ, ਸੋ ਹੁਣ ਖਾਂਦੇ ਆ, ਸਾਰਾ ਕੰਮ ਕਰ ਦਿੱਤਾ ਮੰਮੀ ਜੀ।
ਹਾਂ।
ਲੋ ਜੀ, ਹੁਣ ਅਸੀਂ ਕਾਲਜ ਆ ਗਏ ਆ, ਮੰਮੀ ਕੋਲ ਬੈਠੇ ਆ, ਗੱਲਾਂ ਕਰ ਰਹੇ ਸੀਗੇ। ਹੋਰ ਸੁਣਾਓ ਕਿੱਦਾਂ? ਕੱਲ੍ਹ ਛੁੱਟੀ ਤੇ ਸੀਗੇ, ਮੰਮਾ ਗਏ ਸੀਗੇ ਦਵਾਈ ਲੈਣ, ਤਾਂ ਕਰਕੇ ਛੁੱਟੀ ਕਰ ਲਈ। ਇਹਨੂੰ ਮੇਰੇ ਕਰਕੇ ਕਰ ਲਈ, ਹਾਂ, ਫਿਰ ਤਾਂ ਕਰਕੇ। ਚਲੋ ਹੁਣ ਚੱਲਦੇ ਹਾਂ ਅਸੀਂ, ਕਲਾਸਿਸ ਲਾਉਂਦੇ ਹਾਂ ਤੇ ਮਿਲਦੇ ਹਾਂ। ਲੋ ਜੀ, ਇੱਧਰ ਸਾਡੀ ਪਾਰਟੀ ਚੱਲ ਰਹੀ ਆ ਚੋਰੀ ਚੋਰੀ। ਉੱਧਰ ਸਾਡੀ ਗਲਤੀ, ਛੇਤੀ ਕਰੋ, ਛੇਤੀ ਛੇਤੀ। ਇੱਧਰ ਡੱਬੇ ਵੀ ਅਸੀਂ ਖੋਲ੍ਹੇ ਹੋ ਆ। ਦੇਖੋ ਅਸੀਂ ਸੈਂਡਵਿਚ ਦਾ ਕੀ ਕੀਤਾ। ਅੱਛਾ ਲੈ, ਇੱਧਰ ਡਿਮਾਂਡਾਂ ਹੀ ਬਹੁਤ ਆ, ਮੈਂ ਨਹੀਂ ਆਉਣਾ, ਮੈਂ ਨਹੀਂ ਆਉਣਾ। ਇੱਧਰ ਵੀ ਲੱਗੇ ਆ। ਮੇਰੀ ਕੋਈ ਡਿਮਾਂਡ ਨਹੀਂ, ਇਹ ਸਾਰੇ ਪਾਸੇ ਆਉਣਾ ਹੀ ਆਉਣਾ। ਲੋ ਜੀ, ਹੁਣ ਅਸੀਂ ਸ਼ਹਿਰ ਆ ਗਏ ਆ। ਇੱਧਰ ਕਨਿਕਾ ਆਈਸਕ੍ਰੀਮ ਖਾ ਰਹੀ ਆ, ਮੈਂ ਵੀ। ਅਸੀਂ ਵੀ ਆਈਸਕ੍ਰੀਮ ਖਾ ਕੇ ਚੱਲਦੇ ਆ। ਹਾਂਜੀ, ਇੱਧਰ ਮੰਮੀ ਜੀ ਆ ਬੈਠੇ ਆ, ਫੋਨ ਦੇਖੀ ਜਾਂਦੇ ਆ। ਦੇਖੋ ਮੰਮੀ ਜੀ, ਫੋਨ ਨਹੀਂ ਦੇਖਣਾ, ਇੱਧਰ ਆਪਣੀ ਵੀਡੀਓ ਬਣਦੀ, ਆਪਣੀ ਵੀਡੀਓ 'ਚ ਧਿਆਨ ਦੇਵੋ। ਮੰਮੀ ਜੀ ਫੋਨ ਹੀ ਦੇਖਦੇ ਰਹਿੰਦੇ ਆ। ਸਾਡੇ ਸਾਰੇ ਫੋਨ ਦੇਖਦੇ ਰਹਿੰਦੇ ਨਾ ਵੈਸੇ, ਸਾਰੇ ਫੋਨ ਹੀ ਦੇਖਦੇ ਰਹਿੰਦੇ, ਹੋਰ ਇੱਥੇ ਕੀ ਕਰਦਾ ਕਹਿੰਦੇ ਸਾਰੇ। ਸੋ ਹੁਣ ਅਸੀਂ ਬੈਠੇ ਆ। ਮੰਮੀ ਜੀ, ਅੱਜ ਪਤਾ ਕੀ ਹੋਇਆ? ਮੈਂ ਅੱਜ ਸਾਰਿਆਂ ਨੂੰ ਇੱਕ ਸਲਾਹ ਦਿੱਤੀ। ਮੈਂ ਕਿਹਾ ਘਰ ਦੇ ਜਿਹੜਾ ਮਰਜ਼ੀ ਕੰਮ ਕਰ ਲਓ, ਘਰ ਦੇ ਜਿਹੜਾ ਮਰਜ਼ੀ, ਮੰਮੀਆਂ ਨੇ ਨੁਕਸ ਤਾਂ ਕੱਢਣੀ ਹੁੰਦੀ ਆ। ਮੈਂ ਕੱਲ੍ਹ ਸਾਰਾ ਕੰਮ ਕੀਤਾ, ਐਨ ਸਾਰਾ ਵਧੀਆ ਕੀਤਾ। ਮੈਂ ਕਿਹਾ ਅੱਜ ਮੰਮੀ ਜੀ ਖੁਸ਼ ਕਰ ਦੇਣੇ ਵੀ ਪੁੱਤ ਮੇਰਾ ਇੰਨਾ ਕੰਮ ਕੀਤਾ ਤੂੰ, ਹੈਂ, ਤੂੰ ਬਹਿ ਜਾ, ਬਹਿ ਜਾ ਬਸ। ਮੈਂ ਮੈਂ ਮੇਰਾ ਮੂਡ ਵੀ ਨਹੀਂ ਸੀ, ਮੈਂ ਤਾਂ ਵੀ ਝਾੜੂ ਪੋਚਾ ਮੈਂ ਲਾ ਦਿੱਤਾ ਸੀ। ਮੈਂ ਸਾਰਿਆਂ ਨੂੰ ਕਿਹਾ, ਮੈਂ ਕਿਹਾ ਮੈਂ ਸਾਰਾ ਕੰਮ ਕੀਤਾ, ਝਾੜੂ ਪੋਚਾ ਵੀ ਲਾ ਤਾ ਹਿੰਮਤ ਕਰਕੇ, ਪਰ ਮੰਮੀ ਜੀ ਨੇ ਇੱਕ ਨੁਕਸ ਕੱਢ ਦਿੱਤੀ, ਮੈਨੂੰ ਇੰਨਾ ਕੁਛ ਕਹਿ ਦਿੱਤਾ। ਮੰਮੀ ਕਹਿੰਦੇ ਦਾਲ ਨੂੰ ਤੜਕਾ ਤਾਂ ਲਾ ਦਿੱਤਾ, ਉਹਨੂੰ ਫਰਿੱਜ 'ਚ ਰੱਖਣਾ ਚੇਤਾ ਨਹੀਂ ਸੀਗਾ, ਸਵੇਰ ਦੀ ਐਦੀ ਪਈ ਆ। ਮੈਂ ਮੰਮੀ ਵੱਲ ਦੇਖੋ, ਮੈਂ ਮੰਮੀ ਜੀ ਨੂੰ ਖੁਸ਼ ਕਰਨ ਲਈ ਮੈਂ ਇੱਦਾਂ ਕਹਿੰਦਾ, ਮੰਮੀ ਮੈਂ ਅੱਜ ਨਾ ਝਾੜੂ ਪੋਚਾ ਵੀ ਕੀਤਾ ਆ। ਕੀਤਾ ਹੋਊਗਾ ਤਾਂ ਕੀ ਆ, ਤੂੰ ਦਾਲ ਖਰਾਬ ਕਰ ਦੇਣੀ ਸੀ, ਉਹ ਫੇਰ ਬਣਾਉਣੀ ਪੈਣੀ ਸੀਗੀ ਮੈਨੂੰ। ਦੱਸ ਮੰਮੀ, ਇੱਦਾਂ ਵੀ ਕੋਈ ਕਰਦਾ ਹੁੰਦਾ? ਮੈਂ ਫਿਰ ਵੀ ਮੈਂ ਕਿਹਾ ਚੱਲ ਕੋਈ ਨਹੀਂ, ਚੁੱਪ ਕਰਕੇ ਸੁਣੀ ਜਾਓ, ਸੁਣੀ ਜਾਓ। ਬਾਅਦ 'ਚੋਂ ਮੈਂ ਸਾਰਿਆਂ ਨੂੰ ਸਲਾਹ ਦਿੱਤੀ ਕਾਲਜ ਜਾ ਕੇ ਵੀ ਜਿੰਨਾ ਮਰਜ਼ੀ ਕੰਮ ਕਰ ਲਓ, ਨੁਕਸ ਤਾਂ ਮੰਮੀ ਜੀ ਨੇ ਕੱਢਣੀ ਹੁੰਦੀ ਹੈ। ਹੁਣ ਬੋਲੋ ਮੰਮੀ, ਕੀ ਗੱਲ ਹੈ, ਇੰਨਾ ਮਾੜਾ ਹਾਲ? ਦੱਸੋ, ਫੋਨ ਨਹੀਂ ਚਲਾਉਣਾ ਹੁਣ। ਮੰਮੀ ਜੀ ਹੁਣ ਗੱਲ ਮੇਰੇ 'ਤੇ ਆ ਗਈ, ਕਹਿੰਦੇ ਫੋਨ ਹੀ ਚਲਾ ਲਓ, ਗੱਲ ਬਦਲ ਲਓ।
ਆਵੇ ਬੰਦਾ ਥੱਕਿਆ ਆਇਆ, ਮੋਹਰੇ ਏਦਾਂ ਕੰਮ ਨਾ ਹੋਵੇ ਟੁੱਟਾ ਫੁੱਟਾ।
ਹਾਂ, ਮੈਂ ਤਾਂ ਸਾਰਾ ਕੰਮ ਕੀਤਾ।
ਨਹੀਂ, ਦਾਲ ਸਬਜ਼ੀ ਤਾਂ ਫਰਿੱਜ 'ਚ ਰੱਖਣੀ ਚਾਹੀਦੀ ਸੀ।
ਚਲੋ ਇੰਨੀ ਕੁ ਗਲਤੀ ਹੋ ਜਾਂਦੀ, ਮਾਫ ਵੀ ਬੰਦਾ ਕਰ ਦਿੰਦਾ ਨਾ।
ਮੈਂ ਨਾ ਬਾਰ ਬਾਰ ਮੰਮੀ ਨੂੰ ਏਦਾਂ ਬਾਰ ਬਾਰ ਕਹੀ, ਮੰਮੀ ਮੈਂ ਝਾੜੂ ਪੋਚਾ ਵੀ ਕੀਤਾ ਅੱਜ, ਮੈਂ ਝਾੜੂ ਵੀ ਮਾਰਿਆ, ਮੈਂ ਪੋਚਾ ਵੀ। ਮੰਮੀ ਦਾ ਧਿਆਨ ਸਾਰਾ ਉਸੀ ਗੱਲ ਤੇ ਸੀਗਾ, ਸਾਰੀ ਧਿਆਨ ਉਹੀ ਗੱਲ ਤੇ ਲਾਤਾ। ਮੈਂ ਚੱਲ ਬਾਅਦ ਚ ਮੈਂ ਏਦਾਂ ਬਹਿ ਗਈ। ਹਮ। ਮੰਮੀ ਜੀ ਬੋਲੀ ਗਏ, ਬੋਲੀ ਗਏ। ਚਲੋ ਮੈਂ ਕਿਹਾ ਕੋਈ ਨਹੀਂ, ਇੰਨਾ ਕੁ ਹੁਣ ਤੁਹਾਨੂੰ ਪਤਾ ਹੀ ਆ, ਇੱਕ ਨੁਕਸ ਤਾਂ ਕੱਢਦੇ ਹੁੰਦੇ ਕਰਦੇ। ਉਹ ਮੰਮੀ ਜੀ ਹੋਰ ਤਰ੍ਹਾਂ ਹੋ ਗਏ, ਹੁਣ ਹੋਰ ਗੱਲ ਛੇੜ ਲੈਂਦੇ ਆ। ਹੋਰ ਸੁਣਾਓ ਮੰਮੀ ਜੀ ਕਿੱਦਾਂ? ਅੱਜ ਨਹੀਂ ਸੀਗੇ ਨਾ ਕਿਤੇ ਕਿਸੇ ਦੇ?
ਹੋਰ ਠੀਕ ਹੈ।
ਅੱਜ ਚੌਂਕੀ ਨਹੀਂ ਸੀ।
ਨਹੀਂ, ਕੱਲ੍ਹ ਨੂੰ ਆ।
ਕੱਲ੍ਹ ਬੀਬੀ ਜੀ ਗਏ ਸੀਗੇ, ਮੈਂ ਗਈ ਨਹੀਂ, ਤੇ ਫਿਰ ਮੰਮੀ ਜੀ ਹੁਣੀ ਆ ਗਏ ਸੀਗੇ ਤੇ ਬੀਬੀ ਜੀ ਚਲੇ ਗਏ ਸੀਗੇ ਉੱਥੇ।
ਹਮ,
ਮੈਂ ਕਿਹਾ ਚਲੋ ਤੁਸੀਂ ਜਾ ਆਓ, ਮੈਂ ਇੱਥੇ ਨਹੀਂ ਹਾਂ। ਫੇਰ ਫੋਨ ਚੱਕ ਲਿਆ ਮੰਮੀ ਜੀ ਨੇ। ਆਹ ਦੇਖੋ, ਮੈਂ ਇੱਥੇ ਰੱਖਿਆ ਸੀਗਾ, ਮੰਮੀ ਜੀ ਫੇਰ ਚੱਕ ਲਿਆ ਇਹ ਫੋਨ। ਮੰਮੀ ਜੀ ਫੋਨ ਦੇ ਬਗੈਰ ਨਹੀਂ ਰਹਿ ਸਕਦੇ। ਮੰਮੀ ਬਸ ਵੀਡੀਓ ਦੇਖਦੇ ਰਹਿੰਦੇ। ਓ। ਹੋਰ ਸੁਣਾਓ ਮੰਮੀ ਜੀ, ਗੱਲਾਂ ਕਰੋ ਤੁਸੀਂ, ਗੱਲਾਂ ਨਹੀਂ ਕਰਦੇ ਹੈਗੇ। ਸਾਰੇ ਮੈਨੂੰ ਕਹਿੰਦੇ ਰਹਿੰਦੇ ਤੁਹਾਡੀ ਮੰਮੀ ਜੀ ਨਹੀਂ ਗੱਲਾਂ ਕਰਦੇ।
ਕਿਆ ਗੱਲਾਂ ਕਰਾਂ, ਕੁੜੀ ਬਥੇਰੀ ਗੱਲਾਂ ਕਰ ਲੈਂਦੀ ਆ।
ਹੈਂ ਮੰਮੀ? ਹਾਂ
ਪਰ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ।
ਹਾਂਜੀ, ਮੰਮੀ ਜੀ ਦੀ ਡਿਮਾਂਡ ਆ, ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ। ਮੰਮੀ ਜੀ ਬਾਰ ਬਾਰ ਦੇਖਦੀ ਰਹਿੰਦੇ ਕਿਹੜਾ ਕਮੈਂਟ ਆਇਆ, ਕਿਹੜਾ ਨਹੀਂ।
ਕਮੈਂਟ ਤਾਂ ਸੱਚੀ ਖੁਸ਼ੀ ਹੁੰਦੀ ਹੈ ਜਦੋਂ
ਮੰਮੀ ਕਹਿੰਦੇ ਆ ਦੇਖ, ਆ ਦੇਖ, ਕਮੈਂਟ ਆਇਆ, ਦੇਖ।
ਸਾਰੇ ਬੱਚੇ, ਪੁੱਤ, ਧੀਆਂ ਬਹੁਤ ਵਧੀਆ ਕਮੈਂਟ ਕਰਦੇ, ਬਹੁਤ ਵਧੀਆ ਬੋਲ ਕੇ ਦੱਸਦੇ, ਖੁਸ਼ੀ ਹੋ ਜਾਂਦੀ ਮੈਨੂੰ ਬਹੁਤ।
ਹਾਂ, ਮੰਮੀ ਬਾਰ ਬਾਰ ਆ ਜਾਂਦੇ ਨੇ। ਹਾਂ, ਮੰਮੀ ਜੀ ਨੂੰ ਬਹੁਤ ਵਧੀਆ ਲੱਗਦਾ। ਹੂੰ, ਬਹੁਤ ਵਧੀਆ ਲੱਗਦਾ ਮੰਮੀ ਜੀ ਨੂੰ।
ਹਾਂ, ਕਿਸੇ ਦੇ ਨਾਂ ਲਵਾਂਗੇ ਸਾਰਿਆਂ ਦੇ।
ਹੂੰ, ਤੇ ਉਹ ਹਾਂ, ਮਾ- ਮਾਸੀ, ਉਹ ਮਾਸੀ ਦਾ ਫੋਨ ਆਇਆ ਸੀ ਅੱਜ?
ਹਾਂਜੀ।
ਹਾਂ, ਰੋਜ਼ ਗੱਲ ਹੁੰਦੀ ਹੈ। ਚਲੋ ਠੀਕ ਆ, ਫੇਰ ਮਿਲਦੇ ਆ। ਹੁਣ ਮੰਮੀ ਜੀ ਨੂੰ ਗੱਲਾਂ ਨਹੀਂ ਆਉਂਦੀਆਂ, ਹੁਣ ਮੇਰੀਆਂ ਵੀ ਗੱਲਾਂ ਘਟੀ ਜਾਂਦੀਆਂ ਜੀ। ਹੁਣ ਅਸੀਂ ਚੱਲੇ ਡੈਡੀ ਜੀ ਨਾਲ, ਬਾਏ ਬਾਏ ਮੰਮੀ ਜੀ। ਹੁਣ ਅਸੀਂ ਚੱਲਦੇ ਹਾਂ ਸ਼ਹਿਰ ਨੂੰ ਡੈਡੀ ਜੀ ਨਾਲ। ਹੁਣ ਅਸੀਂ ਪਹੁੰਚ ਗਏ ਹਾਂ ਮੇਨ ਦੁਕਾਨ ਤੇ ਜਿੱਥੇ ਆਣਾ। ਅਸੀਂ ਰੱਸਾ ਲੈਣ ਆਏ ਹਾਂ ਅੰਕਲ ਜੀ ਹੁਣਾਂ ਦੇ। ਸਤਿ ਸ਼੍ਰੀ ਅਕਾਲ ਅੰਕਲ ਜੀ। ਹਾਂਜੀ ਹਾਂਜੀ ਠੀਕ। ਲਓ ਜੀ, ਰੱਸਾ ਦੇ ਦਿਓ, ਡੈਡੀ ਜੀ ਨੂੰ ਚਾਹੀਦਾ ਹੁੰਦਾ ਰੱਸਾ, ਸੋ ਇਸ ਲਈ ਰੱਸਾ ਲੈਣ ਆਏ ਆ ਸ਼ੌਪ ਤੇ। ਡੈਡੀ ਜੀ ਦੇ ਫਰੈਂਡ ਆ ਨਾਲੇ। ਯਾਰ ਰਸ਼ ਦੇਖੋ ਕਿੰਨਾ ਆ, ਬਹੁਤ ਜ਼ਿਆਦਾ ਰਸ਼ ਅੱਜ। ਰਾਤ ਨੂੰ ਰਸ਼ ਹੁੰਦਾ ਹੀ ਹੁੰਦਾ ਹੈ ਨਾ ਡੈਡੀ ਜੀ? ਹੁਣ ਅਸੀਂ ਫੇਰ ਆ ਗਏ ਆਈਸਕ੍ਰੀਮ ਵਾਲੇ ਕੋਲ। ਦੁਪਹਿਰੇ ਵੀ ਆਏ ਸੀ, ਹੁਣ ਫੇਰ ਤੋਂ ਡੈਡੀ ਜੀ ਕਹਿੰਦੇ ਆਈਸਕ੍ਰੀਮ ਖਾ ਕੇ ਚੱਲਦੇ ਆ। ਮੈਂ ਕਿਹਾ ਜ਼ਰੂਰ ਜ਼ਰੂਰ ਖਾਵਾਂਗੇ ਅਸੀਂ ਵੀ ਜੀ। ਆਈਸਕ੍ਰੀਮ ਆ ਗਈ ਆ। ਡੈਡੀ ਜੀ ਨੇ ਚੈਰੀ ਪਾਈ, ਮੈਂ ਨਹੀਂ ਪਾਉਂਦੀ ਹੈਗੀ, ਮੈਂ ਕਿਹਾ ਇੱਦਾਂ ਹੀ ਖਾਣੀ ਆ, ਚੌਲ ਖਾਂਦੇ ਆ। ਲੋ ਜੀ, ਅਸੀਂ ਹੁਣ ਅਸੀਂ ਮੰਜ਼ਿਲ ਤੇ ਪਹੁੰਚ ਗਏ ਆ, ਜਾਣੀ ਕਿ ਅਸੀਂ ਆਪਣੇ ਘਰੇ ਪਹੁੰਚ ਗਏ ਆ।
ਕੋਈ ਚੀਜ਼ ਲੈ
ਡੈਡੀ ਆਈਸਕ੍ਰੀਮ, ਮੰਮੀ ਜੀ, ਮੰਮੀ ਜੀ ਨੂੰ ਪਛਾਣ ਹੋ ਗਈ। ਮੈਂ ਰੱਸਾ ਦੇਖੋ ਕਿੱਥੇ ਰੱਖਿਆ ਆ।
ਅੱਗੇ ਤਾਂ ਪੁਰਾਣੇ ਜ਼ਮਾਨੇ 'ਚ ਡਾਕੂ ਨਹੀਂ ਦਿਖਾਉਂਦੇ।
ਅੱਜ ਮੈਂ ਡੱਕ ਬਣ ਗਈ। ਮੈਂ ਡੈਡੀ ਦੇ ਪਿੱਛੇ ਏਦਾਂ ਕਰਕੇ ਆਈ, ਹਮ ਮੰਜ਼ਿਲ ਪਰ ਪਹੁੰਚੇਗੇ, ਚਲੋ ਡੈਡੀ। ਡੈਡੀ ਨੂੰ ਉੱਤਰ ਕੇ ਦੱਸਿਆ, ਮੈਂ ਤਾਂ ਏਦਾਂ ਕਰਦੀ ਸੀ ਕਿਉਂਕਿ ਮੈਂ ਰੱਸਾ ਲਾਇਆ।
ਸੰਗਲੀਆਂ ਹੀ ਆ।
ਇਹ ਇਹ ਪੇਟੀਆਂ ਨੂੰ ਪਤਾ ਨਹੀਂ,
ਮੈਂ ਕਿਹਾ ਪਤਾ ਨਹੀਂ ਹੱਥਾਂ 'ਚ ਪਾਣੀ।
ਇਹ ਪੇਟੀ ਨੂੰ ਲਾਣੇ ਵਾਲੀ ਆ।
ਆ ਨਵੀਆਂ ਪੇਟੀਆਂ ਬਣਵਾਈਆਂ, ਉਹਨਾਂ ਨਾਲ ਆ ਸੰਗਲੀਆਂ ਲਾ।
ਮੰਮੀ ਜੀ ਹੱਥਾਂ ਨੂੰ ਲਾਉਣ ਲੱਗ ਪਏ।
ਮੈਂ ਕਿਹਾ ਪਤਾ ਨਹੀਂ ਪਾਣੀ ਉਤਰਿਆ ਤਾਂ।
ਉਹ ਰੱਸਾ ਤਾਂ ਲਾ ਦੀ ਆ, ਮੰਜ਼ਿਲ ਤੇ ਤਾਂ ਪਹੁੰਚ ਗਏ।
ਮੈਂ ਤਾਂ ਖੁਸ਼ੇ ਬਹੁਤ ਹੋਈ, ਮੈਂ ਹੱਥ ਬਣ ਗਿਆ।
ਹਾਂ ਹਾਂ, ਡੈਡੀ ਆ ਹੈ ਬ੍ਰੈਸਲੇਟ।
ਕੀ ਕਹਿੰਦੇ ਇਹਨੂੰ? ਇਹਨੂੰ ਕੀ ਕਹਿੰਦੇ ਹੁੰਦੇ? ਰਾਤ।
ਡੈਡੀ ਜੀ ਬ੍ਰੈਸਲੇਟ ਲੈ ਕੇ ਆਏ ਸਾਡੀ ਮੰਮੀ ਜੀ ਲਈ।
ਮੈਂ ਕਿਹਾ ਇੰਨੇ ਸਾਰੇ
ਹੁਣ ਆਈਸਕ੍ਰੀਮ ਖਾਓ ਤੇ ਬੀਬੀ ਜੀ ਲਈ ਫ੍ਰਿਜ ਲਈ ਰੱਖ ਲਓ।
ਉਹਦੇ ਥੋੜੇ ਬਾਹਰ
ਡੈਡੀ ਜੀ ਕਹਿੰਦੇ ਆਈਸਕ੍ਰੀਮ ਖਾਣੀ।
ਬੜੇ ਸੁਨੱਖੀਆਂ ਜਿਹੀਆਂ ਕੱਪੀਆਂ ਜਿਹੀਆਂ।
ਮੈਂ ਸ਼ਾਮੀ ਵੀ ਖਾਧੀ ਸੀ, ਮੈਂ ਮੈਂ ਦੁਪਹਿਰੇ ਵੀ ਖਾਧੀ ਸੀ, ਪਰ ਮੈਂ ਡੈਡੀ ਜੀ ਨੂੰ ਦੱਸਿਆ ਨਹੀਂ, ਮੈਂ ਕਿਹਾ ਦੁਬਾਰਾ ਮਿਲ ਜਾਣੀ। ਲੋ ਜੀ, ਇੱਧਰ ਬੀਬੀ ਜੀ ਆਈਸਕ੍ਰੀਮ ਖਾਂਦੇ ਹੋਏ ਬਹੁਤ ਪਿਆਰੇ ਲੱਗਦੇ ਹੋਏ। ਹੋਰ ਸੁਣਾ ਬੀਬੀ, ਕਿੱਦਾਂ ਦੀ ਲੱਗੀ? ਵਧੀਆ? ਹਾਂ, ਵਧੀਆ ਲੱਗੀ ਬੀਬੀ ਜੀ ਨੂੰ। ਮੈਂ ਬੀਬੀ ਜੀ ਦੀ ਵੀ ਵੀਡੀਓ ਬਣਾਈ ਆ, ਆਈਸਕ੍ਰੀਮ ਖਾਂਦੇ ਆ, ਅਸੀਂ ਲੈ ਕੇ ਜਿਹੜੀ ਆਏ ਆ। ਹੁਣ ਐਨ ਖੁਸ਼ ਹੋ ਕੇ ਖਾਏ ਰਹੇ ਆ।
ਖਾਣੇ ਵਾਲੀ ਵੀ ਚੀਜ਼ ਜ਼ਰੂਰੀ।
ਹਾਂਜੀ, ਖੁਸ਼ ਹੋ ਗਏ ਅੱਜ ਆਈਸਕ੍ਰੀਮ ਖਾ ਗਏ ਐਨ। ਚਲੋ ਖਾਓ ਖਾਓ ਹੁਣ।